ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ ਜੀ। ਆਪਣੇ ਚੈਨਲ ਤੇ ਜਿਹੜੇ ਵੀਰ ਨਵੇਂ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦੱਬ ਲਓ। ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਰਹਿਣਗੀਆਂ। ਆਪਣਾ ਹੈਲਪਲਾਈਨ ਜਰੂਰ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਕੋਈ ਐਡ ਲਗਾਉਣੀ ਹੋਵੇ, ਅਠਾਸੀ ਸੱਤ ਸੌ ਪੱਚੀ ਛੱਬੀ ਇੱਕ ਸੌ ਪੰਜ। ਕਿਸੇ ਵੀਰ ਨੇ ਐਡ ਲਗਾਉਣੀ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਹੜੇ ਕੰਬਾਈਨ ਤੁਸੀਂ ਦੇਖ ਰਹੇ ਹੋ, ਦੋ ਹਜ਼ਾਰ ਇੱਕੀ ਮਾਡਲ ਆ, ਜ਼ਿਮੀਂਦਾਰ ਵੀਰ ਦੇ ਘਰੇ ਖੜੀ ਆ, ਬਹੁਤ ਸੋਹਣੀ ਕੰਡੀਸ਼ਨ ਆ। ਬਾਕੀ ਆਪਾਂ ਜ਼ਿਮੀਂਦਾਰ ਵੀਰ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਲੇਬਰ ਨਾ ਹੋਣ ਕਰਕੇ ਵੀਰ ਕੰਬਾਈਨ ਇੱਕ ਵੇਚ ਰਿਹਾ।
ਤੇ ਵੀਰ ਜੀ ਆਪਣਾ ਕਿਹੜਾ ਪਿੰਡ ਹੈ ਜੀ?
ਕਨਸੂਆ ਵੀਰੇ।
ਕਨਸੂਹਾ ਕਿੱਥੇ ਕੁ ਪੈਂਦਾ ਜੀ ਇਹ?
ਭਾਦਸੋਂ ਨਾਭੇ ਦੇ ਸੈਂਟਰ 'ਚ।
ਭਾਦਸੋਂ ਤੇ ਨਾਭੇ ਦੇ ਸੈਂਟਰ ਦੇ ਵਿੱਚ। ਠੀਕ ਆ ਵੀਰ ਜੀ, ਕਿਹੜਾ ਮਾਡਲ ਆ ਕੰਬਾਈਨ ਇਹ?
ਇੱਕੀ ਮਾਡਲ ਹੈ ਜੀ।
ਓਕੇ, ਇੱਕੀ ਮਾਡਲ ਕੰਬਾਈਨ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ ਟਾਇਰਾਂ ਦੀ ਗੱਲ ਕਰ ਲਈਏ, ਟਾਇਰ ਕਿੰਨੇ ਕੁ ਨੇ?
ਟਾਇਰ ਹੈਗੇ ਵੀਰੇ ਸੱਤਰ ਪਝੱਤਰ ਪੈਸੇ।
ਦੋਸਤੋ ਸੱਤਰ ਪਝੱਤਰ ਪੈਸੇ ਟਾਇਰ ਨੇ, ਦੇਖ ਸਕਦੇ ਹੋ ਕੰਬਾਈਨ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਬਾਈ ਲਵੇ ਦੋ ਤਿੰਨ ਕੰਬਾਈਨਾਂ ਨੇ ਪਹਿਲਾਂ ਆਲਰੇਡੀ, ਲੇਬਰ ਦੇ ਨਾ ਹੋਣ ਕਰਕੇ ਬਾਈ ਉਹਨਾਂ ਨੇ ਕੰਬਾਈਨਾਂ ਸੇਲ ਕਰਨੀਆਂ ਨੇ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕੰਬਾਈਨ ਬਣੀ ਹੋਈ ਆ। ਬਾਈ ਜੀ ਕਿੱਥੇ ਦੀ ਬਣੀ ਹੋਈ ਆ ਇਹ?
ਨਾਭੇ ਦੀ।
ਅੱਛਾ, ਨਾਭੇ ਦੀ ਕੰਬਾਈਨ ਬਣੀ ਹੋਈ ਆ, ਠੀਕ ਆ। ਤੇ ਬਾਕੀ ਹੋਰ ਬਾਈ ਜੀ ਇਹਦੇ ਬਾਰੇ ਦੱਸੋ ਮਾੜਾ ਮੋਟਾ ਕੋਈ ਗੱਲਬਾਤ।
ਇੱਕੀ ਮਾਡਲ ਆ ਵੀਰੇ।
ਅੱਛਾ ਜੀ,
ਲਾਲ ਹਿੰਨੋ ਇੰਜਣ ਆ, ਡਿਸਪੋਜ਼ਲ।
ਲੈ ਵੀ ਦੋਸਤੋ ਦੇਖ ਸਕਦੇ ਹੋ, ਤੁਹਾਨੂੰ ਆਪਾਂ ਦਿਖਾ ਰਹੇ ਹਾਂ ਦੋ ਹਜ਼ਾਰ ਇੱਕੀ ਮਾਡਲ ਆ। ਇੰਜਨ ਕਿਹੜਾ ਵੀਰ ਜੀ?
ਲਾਲ ਹਿੰਨੋ ਡਿਸਪੋਜ਼ਲ।
ਅੱਛਾ, ਲਾਲ ਹੀਨੋ ਡਿਸਪੋਜ਼ਲ ਇੰਜਨ ਆ ਜੀ, ਠੀਕ ਆ ਜੀ।
ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਬਾਕੀ ਵੀਰ ਲਵੇ ਦੋ ਤਿੰਨ ਕੰਬਾਈਨਾਂ ਹੋਰ ਵੀ ਖੜੀਆਂ ਨੇ। ਇਹ ਕੰਬਾਈਨ ਵੀਰ ਨੇ ਲੇਬਰ ਨਾ ਹੋਣ ਕਰਕੇ ਸੇਲ ਕਰਨੀ ਆ। ਤੇ ਬਾਈ ਜੀ ਊਂ ਚੱਲੀ ਚੁੱਲੀ ਕਿੰਨਾ ਕਾ ਜੀ ਇਹ, ਕਿੰਨੇ ਕੁ ਸੀਜ਼ਨ ਲਾਏ ਨੇ?
ਇਹਦੇ ਨਾਲ ਵੀਰੇ ਲੱਗੇ ਛੇ ਸੱਤ ਸੀਜ਼ਨ ਲੱਗੇ।
ਛੇ ਸੱਤ ਸੀਜ਼ਨ ਲੱਗੇ ਨੇ ਜੀ, ਠੀਕ ਆ।
ਹਾਂਜੀ
ਦੋਸਤੋ ਦੇਖ ਸਕਦੇ ਹੋ, ਤੁਹਾਨੂੰ ਉੱਪਰੋਂ ਕੰਡੀਸ਼ਨ ਗੱਡੀ ਦੀ ਦਿਖਾ ਦਨੇ ਕੰਬਾਈਨ ਦੀ। ਇੰਜਨ ਓਕੇ ਆ ਵੀਰ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ। ਲੈ ਵੀ ਦੋਸਤੋ ਦੇਖ ਸਕਦੇ ਹੋ ਇੰਜਨ ਬਿਲਕੁਲ ਓਕੇ ਆ, ਬਹੁਤ ਸੋਹਣੀ ਕੰਡੀਸ਼ਨ ਕੰਬਾਈਨ ਦੀ ਪਈ ਆ। ਜੇ ਕਿਸੇ ਵੀ ਵੀਰ ਨੇ ਕੰਬਾਈਨ ਖਰੀਦਣੀ ਹੋਵੇ, ਵੀਰ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਲਵੇ ਤਿੰਨ ਕੰਬਾਈਨਾਂ ਸੀਆਂ, ਤਿੰਨ ਦੇ ਵਿੱਚੋਂ ਇੱਕ ਕੰਬਾਈਨ ਆ ਜਿਹੜੀ ਸੇਲ ਕਰਨੀ ਆ ਵੀਰ ਨੇ। ਇੰਜਨ ਉਂਜਣ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਆ ਇੰਜਨ ਦੀ। ਲਓ ਜੀ ਚੈੱਕ ਕਰੋ ਦੋਸਤੋ, ਤੁਹਾਨੂੰ ਮੈਂ ਦਿਖਾ ਰਿਹਾ। ਭਾਦਸੋਂ ਦੇ ਬਿਲਕੁਲ ਲਵੇ ਪਿੰਡ ਪੈਂਦਾ। ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਬਹੁਤ ਲੈਸ ਰੇਟਾਂ ਦੇ ਵਿੱਚ ਦਿੱਤੀ ਜਾਊਗੀ। ਬਾਈ ਜੀ ਜੇ ਹੁਣ ਡਿਮਾਂਡ ਦੀ ਗੱਲ ਕਰ ਲਈਏ, ਕਿੰਨੇ ਕੁ ਦੀ ਦੇਣੀ ਆ ਆਪਾਂ ਨੇ?
ਗਿਆਰਾਂ ਨੱਬੇ ਵੀਰੇ।
ਲਓ ਜੀ ਦੋਸਤੋ, ਗਿਆਰਾਂ ਲੱਖ ਨੱਬੇ ਹਜ਼ਾਰ ਦੀ ਬਾਈ ਇਹ ਕੰਬਾਈਨ ਤੁਹਾਨੂੰ ਦੇ ਦੂਗਾ। ਕਾਗਜ਼ ਪੱਤਰ ਕਿਵੇਂ ਨੇ ਜੀ?
ਓਕੇ ਨੇ ਵੀਰੇ ਸਾਰੇ।
ਕਾਗਜ਼ ਪੱਤਰ ਓਕੇ ਨੇ।
ਹਾਂਜੀ।
ਗਿਆਰਾਂ ਲੱਖ ਨੱਬੇ ਹਜ਼ਾਰ ਰੁਪਇਆ ਵੀਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦੋਗੇ ਵੀਰ ਜੀ?
ਹਾਂ ਹਾਂ ਵੀਰੇ, ਮਾਨਤਾਨ ਫੁੱਲ।
ਮੌਕੇ ਤੇ ਮਾਨਤਾਨ ਜ਼ਰੂਰ ਦੋਸਤੋ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੇ ਕੰਬਾਈਨ ਲੈਣੀ ਹੋਵੇ ਤਾਂ ਵੀਰ ਨੂੰ ਜ਼ਰੂਰ ਫੋਨ ਕਰ ਲਿਓ।
ਜਿਹੜਾ ਤੁਹਾਡੇ ਚੈਨਲ ਮਾਧਿਅਮ ਆਊਗਾ ਉਹਦਾ ਫੁੱਲ ਮਾਨਤਾਨ ਹੋਊਗਾ।
ਠੀਕ।
ਵੀਡੀਓ ਸ਼ੇਅਰ ਕਰਕੇ ਜਾਓਗੇ, ਫੁੱਲ ਵਟਾ ਫੁੱਲ ਵੀਰ ਕਨੀਓ ਮਾਨਤਾਨ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਤੁਸੀਂ ਜਰੂਰ ਦੇ ਸਕਦੇ ਹੋ। ਇਸ ਕੰਬਾਈਨ ਦੇ ਉੱਪਰ ਲੋਨ ਵੀ ਫੁੱਲ ਬਟਾ ਫੁੱਲ ਦੋਸਤੋ ਹੋ ਜਾਊਗਾ। ਬਾਕੀ ਕੰਬਾਈਨ ਦਾ ਕਟਰਵਾਲ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਟਰਵਾਲ ਸਾਹਮਣੇ ਤੁਹਾਡੇ ਸਾਹਮਣੇ ਖੜਾ ਦੋਸਤੋ। ਬਾਕੀ ਬਾਹਰ ਖੜੇ ਹੋਣ ਕਰਕੇ ਕੰਬਾਈਨ ਨੂੰ ਜਰ ਲੱਗੀ ਹੋਈ ਆ ਦੋਸਤੋ। ਬਾਹਰ ਖੜੀਆਂ ਨੇ ਕੰਬਾਈਨਾਂ ਵੀਰ ਦੀਆਂ ਤਿੰਨੇ। ਕਿਸੇ ਵੀ ਵੀਰ ਨੇ ਕੋਈ ਕੰਬਾਈਨ ਲੈਣੀ ਹੋਵੇ ਤਾਂ ਵੀਰ ਤੋਂ ਤੁਸੀਂ ਘਰੇ ਖੜੀ ਕੰਬਾਈਨ ਖਰੀਦ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਫੋਲੋ ਕਰ ਲਿਓ। Thank you ਦੋਸਤੋ।